ਹਾਂਜੀ ਦੋਸਤੋ, ਬੈਂਫ ਇੱਥੋਂ ਹੈਗਾ ਜੀ 11 ਕੁ ਮਿੰਟ ਦੀ ਡਰਾਈਵ ਆ, ਪਰ ਅਸੀਂ ਜਿਵੇਂ ਤੁਹਾਨੂੰ ਕਿਹਾ ਕਿ ਬੈਂਫ ਦਿਖਾਉਣੇ ਆ, ਬੈਂਫ ਵੀ ਦਿਖਾਵਾਂਗੇ, ਪਰ ਇੱਥੋਂ 70 ਕਿਲੋਮੀਟਰ ਲੇਕ ਲੂਈਜ਼ ਆ। ਲੇਕ ਇੱਕ ਬਹੁਤ ਹੀ, ਲੇਕ ਲੂਈਜ਼ ਜਿਹੜੀ ਖੂਬਸੂਰਤ ਕੈਨੇਡਾ ਦਾ ਵਿਜ਼ਟਰ ਸਪੌਟ ਆ, ਉਹ ਵੀ ਮੈਂ ਕਿਹਾ ਭਾਈ ਹੁਣਾਂ ਨੂੰ ਦਿਖਾਉਣਾ ਤੇ ਤੁਹਾਨੂੰ ਵੀ ਦਿਖਾਉਣਾ ਉਹ, ਕਿਉਂਕਿ ਉਹ ਸਾਡਾ ਇੱਥੇ ਪੁਆਇੰਟ ਆਫ ਅਟਰੈਕਸ਼ਨ ਆ, ਇੱਕ ਇਹੋ ਜਿਹੀ ਸਾਈਟ ਆ ਜਿੱਥੇ ਹਰੇਕ ਬੰਦੇ ਨੂੰ ਜਾਣਾ ਚਾਹੀਦਾ ਔਰ ਉਹਦਾ ਆਨੰਦ ਮਾਣਨਾ ਚਾਹੀਦਾ। ਤੁਸੀਂ ਵੀਡੀਓ ਦੇ ਜ਼ਰੀਏ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਕਿੰਨੀ ਖੂਬਸੂਰਤ ਉਹ ਲੇਕ ਆ ਤੇ ਉਹਦਾ ਪਾਣੀ ਜਿਹੜਾ ਹਰੇ ਰੰਗ ਦਾ ਹੁੰਦਾ, ਪਰ ਅੱਜ ਕੱਲ੍ਹ ਤੇ ਪਾਣੀ ਜੰਮਿਆ ਹੋਣਾ, ਪਰ ਫੇਰ ਵੀ ਆਪਾਂ ਕੋਸ਼ਿਸ਼ ਕਰਾਂਗੇ ਜਿੰਨਾ ਉਹਨੂੰ ਕਵਰ ਕਰਨ ਦੀ ਤੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਲੇਕ ਲੂਈਜ਼ ਦੀ। ਤੇ ਬੈਂਫ ਜਿਹੜਾ ਆ, ਉਹ ਇਹ ਸੜਕ ਦੇ ਹਾਈਵੇ ਦੇ ਸਾਈਡ ਤੇ ਆ, ਉਹ ਅਸੀਂ ਉੱਥੋਂ ਲੇਕ ਲੂਈਜ਼ ਤੋਂ ਹੋ ਕੇ ਆਉਂਦੇ ਵਿਖਾਵਾਂਗੇ ਤੁਹਾਨੂੰ। ਤੇ ਇਹਦੇ ਬੈਂਫ ਦੀ ਜਿਹੜੀਆਂ ਪਹਾੜੀਆਂ ਇੱਧਰ ਤੁਸੀਂ ਦੇਖ ਸਕਦੇ ਫਰੰਟ ਤੇ ਵੀ ਤੇ ਆਹ ਸਾਈਡ ਤੇ ਵੀ। ਤੇ ਇਹ ਸਾਰੇ ਖੂਬਸੂਰਤ ਜਿਹੜੇ ਪਹਾੜ ਨੇ, ਇਹ ਬੈਂਫ ਦੇ ਨੇ। ਤੇ ਅੱਗੇ ਵੀ ਦੇਖੋ, ਇਹ ਜਿਹੜੇ ਆ ਪਹਾੜ ਆ, ਬਹੁਤ ਇੱਥੇ ਬਰਫ਼ ਪਈ ਆ ਕਾਫੀ, ਪਰ ਬਰਫ਼ ਸੜਕਾਂ ਤੇ ਜਿਹੜੀ ਆ
ਲੱਗ ਗਈ ਪੈਣ ਇੱਥੇ ਵੀ।
ਹਾਂ, ਸੜਕਾਂ ਤੋਂ ਜਿਹੜੀ ਬਰਫ਼ ਆ ਉਹ ਖੁਰ ਗਈ ਆ। ਉਦਾਂ ਬਰਫ਼ ਇੱਥੇ ਵੀ ਪਈ ਆ, ਪਰ ਪਹਾੜਾਂ ਦੇ ਉੱਤੇ ਬਹੁਤ ਅਜੇ ਜੰਮੀ ਹੋਈ ਆ ਬਰਫ਼। ਤੇ ਅਜੇ ਤਾਂ ਪੂਰਾ ਇਹ ਦੁੱਧ ਵਾਂਗੂ ਹੋ ਜਾਣਾ ਜੀ ਜਦੋਂ ਜ਼ਿਆਦਾ ਬਰਫ਼ ਹੋਰ ਵੀ ਪੈ ਗਈ। ਤੇ ਆਪਾਂ ਲਓ ਚੱਲਦੇ ਹਾਂ ਲੇਕ ਲੂਈਸ ਤੇ ਉੱਥੇ ਜਾ ਕੇ ਵੀਡੀਓ ਤਿਆਰ ਕਰਾਂਗੇ। ਤੇ ਉਹ ਰੋਡ ਜਿਹੜੀ ਆ ਕ੍ਰਾਸ ਕਰਤੀ, ਬਸ ਬੈਂਫ ਦਾ ਜਿਹੜਾ ਕਸਬਾ ਸੀ ਉਹਨੂੰ ਕ੍ਰਾਸ ਕਰਨ ਲੱਗੇ ਆ। ਲੈ, ਮੇਰੇ ਤਾਂ ਸਟੋਰੇਜ ਹੀ ਹੈ ਨਹੀਂ। ਦੋਸਤੋ, ਜਦੋਂ ਬਰਫ਼ ਜਿਹੜੀ ਆ ਇੱਥੇ ਆਪਣੇ ਖੁਰਦੀ ਆ ਤੇ ਸਪੈਸ਼ਲੀ ਜਦੋਂ ਘਰਾਂ ਦੇ ਵਿੱਚ ਖਾਸ ਕਰਕੇ ਜਦੋਂ ਉੱਤੋਂ ਛੱਤਾਂ ਤੋਂ ਖੁਰਦੀ ਆ ਤੇ ਇਦਾਂ ਦੇ ਲੰਬੇ ਲੰਬੇ ਉਹ ਬਣ ਜਾਂਦੇ ਲਿਸ਼ਕਦੇ, ਤੁਸੀਂ ਦੇਖਦੇ ਆ, ਇਹਨਾਂ ਨੂੰ ਆਈਸੀਕਲ ਕਹਿ ਦਿੰਦੇ ਆ। ਥੋੜਾ ਕਲੋਜ਼ ਕਰਕੇ ਦਿਖਾਓ ਇਹਨਾਂ ਨੂੰ। ਤੇ ਇਹ ਬੜੇ ਖੂਬਸੂਰਤ ਲੱਗਦੇ ਆ ਆਈਸੀਕਲ। ਹਾਂਜੀ।
ਕਿਆ ਬਾਤ ਹੈ। ਗਲਵੱਕੜੀ ਪਾਈ ਬੈਠੇ ਹੁੰਦੇ ਆ ਜਿਵੇਂ, ਹੈਂ?
ਹੈਂ?
ਗਲਵੱਕੜੀ ਪਾਈ ਬੈਠੇ ਹੁੰਦੇ ਆ। ਲਓ ਜੀ, ਲੇਕ। ਲੇਕ ਲੂਈਜ਼ ਤੇ ਪਹੁੰਚ ਚੁੱਕੇ ਹਾਂ ਜੀ ਅਸੀਂ, ਮੈਂ ਤੇ ਮੇਰਾ ਵੀਰ ਭੁਪਿੰਦਰਪਾਲ ਸਿੰਘ ਜੀ ਰੰਧਾਵਾ। ਲਓ ਜੀ, ਤੁਹਾਨੂੰ ਦਿਖਾਉਣੇ ਆ ਇਹ। ਇੱਥੇ ਦੁਨੀਆ ਭਰ ਦੇ ਜਿਹੜੇ ਸੈਲਾਨੀ ਆ, ਉਹ ਇੱਥੇ ਘੁੰਮਣ ਫਿਰਨ ਆਉਂਦੇ ਆ ਜੀ। ਆਹ ਦੇਖੋ ਲੇਕ, ਉਹ ਸਾਹਮਣੇ ਲੇਕ ਆ ਤੇ ਉੱਪਰ ਉਹਦੇ ਬਰਫ਼ ਪੂਰੀ ਤਰ੍ਹਾਂ ਨਾਲ ਬਰਫ਼ ਨਾਲ ਢਕੀ ਹੋਈ ਆ, ਸਨੋ ਨਾਲ।
ਜਿਹੜਾ ਕੁਦਰਤੀ।
ਲੋ ਵੀ ਦੋਸਤੋ, ਪਹੁੰਚ ਗਏ ਅਸੀਂ ਲੇਕ ਤੇ, ਤੇ ਦਿਖਾਉਣੇ ਆ ਤੁਹਾਨੂੰ ਨਜ਼ਾਰੇ ਲੇਕ ਦੇ। ਇੱਧਰਲੇ ਚਾਰ ਚੁਫੇਰੇ ਜਿਹੜੇ ਪਹਾੜ ਨੇ ਬਰਫ਼ ਨਾਲ ਲੱਦੇ ਹੋਏ, ਤੇ ਇੱਧਰ ਇਹ ਜਿਹੜੀ ਉਹ ਵਿੱਚ ਘੁੰਮ ਫਿਰ ਰਹੇ ਆ, ਅਠਖੇਲੀਆਂ ਕਰ ਰਹੇ ਨੇ ਵਿੱਚ ਜਿਹੜੇ ਸੈਲਾਨੀ ਸਾਡੇ, ਉਹ ਤੁਹਾਡੇ ਸਾਹਮਣੇ ਆ। ਇਹਨੂੰ ਕਹਿੰਦੇ ਲੇਕ। ਤੇ ਪੂਰੀ ਤਰ੍ਹਾਂ ਜਿਹੜੀ ਬਰਫ਼ ਇਹ ਜੰਮ ਪਈ, ਇੱਧਰਲੇ ਪਾਸੇ ਪਾਣੀ ਹੈ।
How are you gonna get down there?
ਪਾਣੀ ਜਿਹੜਾ ਸਾਰਾ
You might have to slide down the bridge. You might have to slide down there over there.
ਲਓ ਜੀ, ਇਹ ਲੇਕ ਆ ਜੀ, ਜੰਮ ਚੁੱਕੀ ਹੈ ਬਰਫ਼ ਪੂਰੀ ਉੱਪਰ ਇਹਦੇ, ਬਰਫ਼ ਦੀ ਪਰਤ ਪੂਰੀ ਤਰ੍ਹਾਂ ਜੰਮ ਚੁੱਕੀ ਹੈ। ਤੇ ਇੱਥੇ ਮੌਜ ਮਸਤੀਆਂ ਕਰਦੇ ਨੇ ਜਿਹੜੇ ਬੱਚਿਆਂ ਤੋਂ ਲੈ ਕੇ ਨੌਜਵਾਨ, ਹਰ ਉਮਰ ਵਰਗ ਦੇ।
ਬਸ ਇਹ ਜੀ ਜਿਹੜੀਆਂ ਟਾਹਣੀਆਂ ਦੇ ਉੱਤੇ ਬਰਫ਼ ਜੰਮ ਗਈ ਹੈ। ਜਦੋਂ ਜਿਹੜੀ ਭਾਫ ਹੁੰਦੀ ਹੈ, ਸਟੀਮ ਹੁੰਦੀ ਹੈ, ਤੇ ਉਹ ਠੰਡ ਨਾਲ ਹੌਲੀ ਹੌਲੀ ਜੁੜ ਜਾਂਦੀ ਟਾਹਣੀਆਂ ਦੇ ਨਾਲ ਤੇ ਚੰਬੜ ਜਾਂਦੀ ਨਾਲ ਹੀ, ਤੇ ਫਿਰ ਉਹ ਫਰੀਜ਼ ਹੋ ਜਾਂਦੀ ਹੈ ਨਾ ਜੰਮ ਕੇ, ਤੇ ਫਿਰ ਇਦਾਂ ਦੇ ਦ੍ਰਿਸ਼ ਜਿਹੜਾ ਇਦਾਂ ਦਾ ਬਣਦਾ।
ਇੱਧਰਲੇ ਪਾਸੇ ਧੁੰਦ ਜੀ ਦੇ ਛਾ ਚੁੱਕੀ ਹੈ ਤੇ ਇੱਧਰ ਜਿਹੜੇ ਸੈਲਾਨੀ ਆ ਸਾਡੇ ਨਜ਼ਾਰੇ ਲੈ ਰਹੇ ਆ, ਮਸਤੀਆਂ ਕਰ ਰਹੇ ਨੇ। ਮਾਈਨਸ ਤਾਪਮਾਨ ਆ ਜੀ, ਮਾਈਨਸ ਆ ਪੂਰਾ ਜ਼ੀਰੋ ਤੇ। ਲੇਹ ਲਦਾਖ ਇੰਡੀਆ 'ਚ ਆਪਣੇ ਦੇਖਦੇ ਆ, ਜਦੋਂ ਸਾਡੇ ਦੇਸ਼ ਦੇ ਰਾਖੇ ਹੁੰਦੇ ਆ ਨਾ ਲੇਹ ਲਦਾਖ, ਉਹ ਇਹੋ ਜਿਹੇ ਤਾਪਮਾਨ 'ਚ ਜਿਹੜੇ ਇਹੋ ਜਿਹੇ ਵੈਦਰ 'ਚ ਰਹਿੰਦੇ ਆ, ਮੌਸਮ 'ਚ ਰਹਿੰਦੇ ਆ। ਸੋ ਇਹ
ਠੰਡ, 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 ਠੰਡ ਬਹੁਤ ਹੈ ਦੋਸਤੋ, ਤੇ ਪਰ ਚਲੋ ਠੰਡ।
ਸੋ ਦੋਸਤੋ, Sajanpunjabi Tv ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਗੁਰਨੈਲ ਸਾਜਨ ਦਿਉਣ। ਤੇ ਪਿਛਲੇ ਮਹੀਨੇ ਤੋਂ ਦੋਸਤੋ ਮੈਂ ਕੈਨੇਡਾ ਦੀ ਧਰਤੀ ਤੇ ਆਇਆ, ਜਿਸ ਨੂੰ ਸਵਰਗ ਵੀ ਕਿਹਾ ਜਾਂਦਾ ਦੁਨੀਆ ਦਾ। ਭਾਵੇਂ ਅਸੀਂ ਪੰਜਾਬ ਦੇ ਜੰਮਪਲ ਆ, ਪੰਜਾਬ ਦੀਆਂ ਜੜ੍ਹਾਂ ਨਾਲੋਂ, ਮਾਂ ਬੋਲੀ ਪੰਜਾਬੀ ਨਾਲੋਂ ਨਹੀਂ ਟੁੱਟ ਸਕਦੇ। ਸਾਡੇ ਪੰਜਾਬੀ ਵੀ ਇੱਥੇ ਬਹੁਤ ਆ ਜਿਹੜੇ ਜੜ੍ਹਾਂ ਨਾਲ ਜੁੜੇ ਹੋਏ ਆ, ਮੈਂ ਦੇਖੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਹੇਰਵਾ ਵੀ ਉਹਨਾਂ 'ਚ ਵੀ ਜਿਹੜਾ ਪੰਜਾਬ ਦਾ ਫਿਕਰ ਵੀ ਕਰਦੇ ਆ, ਚਿੰਤਾ ਵੀ ਉਹਨਾਂ ਨੂੰ। ਤੇ ਇਹਦੇ 'ਚ ਦੋਸਤੋ ਅਸੀਂ ਕੈਲਗਰੀ ਆਏ ਸੀ ਕੱਲ੍ਹ। ਕੈਲਗਰੀ ਸਾਹਿਤਕ ਜਿਹੜੀ ਸਾਹਿਤ ਮਿਲਣੀ ਸੀਗੀ ਉੱਥੇ, ਕਲਮ ਪੰਜਾਬ ਦੀ, ਤੇ ਉਹਦੇ ਜ਼ਰੀਏ ਅਸੀਂ ਉੱਥੇ ਜਿਹੜੇ ਸਾਹਿਤ ਪ੍ਰੇਮੀ ਸੀ, ਬੁੱਧੀਜੀਵੀ ਸੀ, ਕਵੀ, ਤੇ ਉੱਥੇ ਉਹਨਾਂ ਨੂੰ ਮੇਲ ਮਿਲਾਪ ਹੋਇਆ, ਉਹਨਾਂ ਦੇ ਜਿਹੜਾ ਇੰਜੋਏ ਕੀਤਾ ਸਾਰਾ ਕੱਲ੍ਹ। ਇਹ ਤੋਂ ਬਾਅਦ ਹੁਣ ਅਸੀਂ ਇਹ ਇੱਥੇ ਆਏ ਆ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜਿਹੜੀ ਇੱਧਰਲੇ ਪਾਸੇ ਆਹ ਚਾਰ ਚੁਫੇਰਾ ਦੇਖੋ ਜੀ, ਇੱਥੇ ਜਿੱਥੇ ਅਸੀਂ ਖੜ੍ਹੇ ਆ ਇਹਦਾ ਜੀ ਆਹ ਦੇਖੋ, ਆਹ ਜਿੱਥੇ ਅਸੀਂ ਪੈਰ ਆ ਸਾਡੇ, ਆਹ ਇਹ ਝੀਲ ਆ ਇੱਥੇ, ਇਹ ਥੱਲੇ ਪਾਣੀ ਹੈ ਇਹਦੇ ਤੇ ਉੱਤੇ ਬਰਫ਼ ਜੰਮ ਗਈ ਇਹਦੀ ਪਰਤ, ਤੇ ਇਹਦੇ ਕਰਕੇ ਪਤਾ ਨਹੀਂ ਲੱਗਦਾ। ਤੇ ਇੱਧਰਲੇ ਪਾਸੇ ਪਿਛਲੇ ਵੇਖੋ ਵੀ ਜਿਹੜੀ ਕੁਦਰਤ ਰਾਣੀ ਨੇ ਕਿਵੇਂ ਪਹਾੜਾਂ ਨੂੰ, ਜਿਹੜੀਆਂ ਉੱਚੀਆਂ ਚੋਟੀਆਂ ਨੂੰ ਕਿਵੇਂ ਆਪਣੀ ਬੁੱਕਲ ਵਿੱਚ ਲਿਆ ਤੇ ਕਿਵੇਂ ਉਹ ਆਪਣੇ ਬੁੱਕਲ ਵਿੱਚ ਲੈ ਕੇ ਕਿਵੇਂ ਆਪਣਾ ਸਿਰਜਦਾ, ਮਤਲਬ ਸਿਰਜਿਆ ਉਹਨੂੰ। ਇਹ ਕਿਸੇ ਇਨਸਾਨ ਦੇ ਵੱਸ ਦੀ ਗੱਲ ਨਹੀਂ, ਜਿਹੜੀ ਕੁਦਰਤ ਉਹ ਕਰਦੀ ਹੈ, ਜਿਹੜੀ ਉਹਨੇ ਕੋਈ ਸਿਰਜਣਾ। ਵੇਖੋ ਤਰਾਸਿਆ ਕਿਸੇ ਤਰੀਕੇ ਨਾਲ, ਬਰਫ਼ ਨੂੰ ਵੀ ਤਰਾਸ ਕੇ ਜਿਵੇਂ ਪੱਥਰ ਨੂੰ ਵੀ ਉਸ ਤਰੀਕੇ ਨਾਲ ਕਰਿਆ। ਇਹ ਜਿਹੜੇ ਦਰਖਤ ਆ ਜਿਹੜੇ ਦੀਂਹਦੇ ਆ, ਇਹ ਉੱਤੇ ਇਹਨਾਂ ਤੇ ਕੋਈ ਅਸਰ ਹੀ ਨਹੀਂ ਕਿਸੇ ਤਰ੍ਹਾਂ ਦੀ, ਬਰਫ਼ ਆ ਜਿਹੜੀ ਪੈ ਰਹੀ ਆ ਉਹ ਉਸ ਤਰ੍ਹਾਂ ਹੀ ਲਗਾਤਾਰ ਹੀ ਪਵੇਗੀ। ਸੋ ਦੋਸਤੋ, ਇੱਥੇ ਬਹੁਤ ਵਧੀਆ ਮਾਹੌਲ ਆ। ਵੇਖੋ ਸੈਲਾਨੀ ਆ ਜਿਹੜੇ ਦੁਨੀਆ ਭਰ ਤੋਂ ਸੈਲਾਨੀ ਆਉਂਦੇ ਆ। ਦੇਖੋ ਆਪਾਂ ਲੇਹ ਲਦਾਖ 'ਚ ਜਿੰਨੀ ਠੰਡ ਆ, ਲੇਹ ਲਦਾਖ ਸਾਡੇ ਜਿਹੜੇ ਦੇਸ਼ ਦੇ ਫੌਜੀ ਜਵਾਨ ਆ, ਉਹ ਵੇਖੋ ਕਿੰਨੀ ਮੁਸ਼ੱਕਤ ਕਰਦੇ ਆ, ਉੱਥੇ ਆਪਦੀ ਡਿਊਟੀ ਦਿੰਦੇ ਆ। ਤੇ ਆਹ ਵੀ ਉਹੀ ਸੀਨ ਆ, ਇਹ ਲੇਹ ਲਦਾਖ ਵਾਂਗੂ ਇੱਥੇ ਵੀ ਤਾਪਮਾਨ ਜ਼ੀਰੋ ਤੇ ਹੀ ਆ। ਸੋ ਦੋਸਤੋ, ਇੱਥੇ ਅਸੀਂ ਆਏ ਆ ਤੇ ਸਾਨੂੰ ਦਿਖਾਉਣਾ ਚਾਹੁੰਦੇ ਸੀ ਵੀ ਇੱਥੇ ਅਸੀਂ ਵੀ ਦੇਖਣਾ ਚਾਹੁੰਦੇ ਸੀ ਜਿਹੜੀ ਕੈਨੇਡਾ ਦੀ, ਜਿਹਨੂੰ ਸਵਰਗ ਕਿਉਂ ਕਿਹਾ ਜਾਂਦਾ। ਸੋ ਬਹੁਤ ਬਹੁਤ ਧੰਨਵਾਦ ਜੀ। ਹੈਂ? ਲੇਕ ਲੂਈਸ। ਆਹ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਆ, ਉਹ ਦੇਖੋ ਜਿਹੜੀ ਬਰਫ਼ ਨੂੰ ਇੱਥੋਂ ਜਿਹੜਾ ਸਾਫ਼ ਕੀਤਾ ਸਰਕਾਰ ਵੱਲੋਂ, ਕਿੰਨੇ ਵਧੀਆ ਉਪਰਾਲੇ ਕੀਤੇ ਜਾ ਰਹੇ ਆ। ਵੈਸੇ ਜਿਹੜਾ ਜੇ ਗਰਮੀਆਂ ਚ ਆਈਏ ਤਾਂ ਕਹਿੰਦੇ ਆ ਵੀ ਇਹਦਾ ਪਾਣੀ ਨੀਲਾ ਹੁੰਦਾ, ਇਹਦਾ ਨੀਲਾ ਪਾਣੀ ਹੁੰਦਾ, ਪਰ ਹੁਣ ਇਹ ਬਰਫ਼ ਜੰਮ ਗਈ ਉੱਪਰ ਇਹਦੇ ਤੇ। ਬਹੁਤ ਵਧੀਆ ਝੀਲ ਆ ਨਾ ਜਿਹੜੀ ਇਹ, ਇਹਦੀ ਲੇਕ ਲੂਇਸ ਆ, ਇਹਦਾ ਹਰਾ ਪਾਣੀ ਹੁੰਦਾ ਗਰਮੀਆਂ 'ਚ, ਤੇ ਪਰ ਹੁਣ ਇਹਦੇ ਤੇ ਬਰਫ਼ ਜੰਮ ਚੁੱਕੀ ਆ। ਉਹ ਵੇਖੋ ਉਧਰਲੇ ਪਾਸਿਓਂ ਝਾਤੀਆਂ ਮਾਰ ਰਿਹਾ ਜਿਹੜਾ ਪਹਾੜਾਂ ਦੀ ਹਿੱਕ ਚੀਰ ਕੇ ਲੰਘਣਾ ਚਾਹੁੰਦਾ ਇੰਦਰ ਦੇਵਤਾ ਦਾ ਵੀ ਮੈਂ ਵੀ ਇੱਥੇ ਦੇਖ ਜਾਂ ਨਜ਼ਾਰੇ। ਉਹ ਵੇਖੋ ਝਾਤੀਆਂ ਮਾਰ ਰਿਹਾ ਜਿਹੜਾ ਨਜ਼ਾਰੇ ਇੱਥੋਂ ਦੀਆਂ ਦੇਖ ਰਿਹਾ ਵੀ ਕਿੰਨੀ ਮਸਤੀ ਹੋ ਰਹੀ ਆ। ਤੇ ਇਹ ਜਿਹੜੀ ਸਫਾਈ ਜਿਹੜੀ ਬਰਫ਼ ਦੀ ਉੱਥੇ ਨਾਲ ਨਾਲ ਜਿਹੜੀ ਆਪਣੇ ਕੈਨੇਡਾ ਸਰਕਾਰ ਆ ਜਿਹੜੀ, ਕਿੱਡਾ ਵਧੀਆ ਉਪਰਾਲਾ, ਉੱਥੋਂ ਚੱਕ ਚੱਕ ਬਰਫ਼ ਇੱਧਰਲੇ ਪਾਸੇ ਲਈ ਆਉਂਦੀ ਆ। ਸੋ ਜਿਹੜੇ ਆ ਸੈਲਾਨੀ ਆ ਇੰਜੋਏ ਕਰਦੇ ਆ। ਆ ਤੁਹਾਨੂੰ ਦਿਖਾਉਣੇ ਆ ਇੱਥੇ ਬਰਫ਼ ਦੇ ਉੱਪਰ ਕਿਵੇਂ ਅਠਖੇਲੀਆਂ ਕਰਦੇ ਆ ਜਿਹੜੀਆਂ। ਆ ਦੇਖਦੇ ਦੇਖਦੇ ਜਿਹੜੀ ਧੁੰਦ ਜਿਹੀ ਪਸਰ ਗਈ ਆ। ਆ ਦੇਖੋ ਇੱਕ ਇਹ ਉੱਥੋਂ ਲੈ ਕੇ ਆਉਣਗੇ ਉੱਧਰੋਂ ਤੇ ਫਿਰ ਇਹ ਸੈਲਾਨੀਆਂ ਲਈ ਇਹ ਜਿਹੜਾ ਇੰਜੋਏ ਕਰਨਾ ਸੈਲਾਨੀਆਂ ਨੇ ਉਹਦੇ ਲਈ ਇਹ ਸਾਫ਼ ਕਰੀ ਜਾਂਦੇ ਆ। ਆਹ ਦੇਖੋ ਜੀ। ਆਹ ਦੇਖੋ ਨਜ਼ਾਰੇ। ਕਹਿੰਦੇ ਆ ਠੰਡ ਨਾ ਲੱਗ ਜੇ ਤੇ ਆਹ ਦੇਖੋ।
ਤੁਹਾਡੇ ਉਹ ਪੈਰ ਥੱਲੋਂ ਭਾਈ ਤਿਲਕ ਨਾ ਜਾਣ, ਉਹ ਬਹੁਤ ਸਲਿੱਪਰੀ ਆ।
ਲਓ ਜੀ, ਉਧਰੋਂ ਬਰਫ਼ ਨੂੰ ਲਿਆ ਕੇ ਸਾਫ਼ ਕਰ ਰਹੇ ਆ ਸੈਲਾਨੀਆਂ ਲਈ, ਜਿਹੜੀ ਜ਼ਿਆਦਾ ਬਰਫ਼ ਜੰਮੀ ਹੈ। ਕੈਨੇਡਾ ਸਰਕਾਰ ਦਾ ਜਿਹੜਾ ਉਪਰਾਲਾ ਹੈ। ਧੁੱਪ ਪੂਰੀ ਵੇਖੋ, ਇਧਰ ਅਗਲੇ ਪਾਸੇ ਧੁੱਪ ਨਿਕਲ ਆਈ ਹੈ ਪੂਰੀ। ਮੌਸਮ ਥੋੜ੍ਹਾ ਜਿਹਾ ਫੇਰ ਹੋਰ ਵਧੀਆ ਹੋਣ ਜਾ ਰਿਹਾ, ਰੰਗੀਨ ਹਸੀਨ ਹੋਣ ਜਾ ਰਿਹਾ। ਤੇ
ਦੋਸਤੋ, ਅਵਤਾਰ ਸਿੰਘ ਰੰਧਾਵਾ ਅੱਜ ਪਹੁੰਚੇ ਹਾਂ ਲੇਕ ਲੂਇਸ ਤੇ ਲੇਕ ਦਾ ਪਾਣੀ ਜਿਹੜਾ ਸਾਰਾ ਜੰਮਿਆ ਹੋਇਆ, ਲੋਕ ਸਕੇਟਿੰਗ ਕਰ ਰਹੇ ਆ ਤੇ ਜਿਹੜੇ ਬੱਚੇ ਆ ਕਰਦੇ ਆ ਉਹ ਜਿਹੜੇ ਇੱਥੇ।
ਆਹ ਦੇਖੋ ਜੀ, ਬਰਫ਼ ਦੀਆਂ ਸਿੱਲਾਂ ਜਿਹੜੀਆਂ ਬਣ ਗਈਆਂ, ਉਹਦੇ ਵਾਂਗ ਬਣਾਇਆ ਇਹਨਾਂ ਨੇ, ਘਰ ਬਣਾਇਆ ਜਿਵੇਂ ਬਰਫ਼ ਦੀਆਂ ਸਿੱਲਾਂ ਦੇ ਵਿੱਚ। ਵੀਰ ਭੁਪਿੰਦਰਪਾਲ ਰੰਧਾਵਾ ਜੀ ਨੇ, ਗੀਤਕਾਰ ਐਡਮਿੰਟਨ ਤੋਂ, ਜਿਨ੍ਹਾਂ ਦਾ ਹਾਲ ਪੰਜਾਬ ਦਾ ਗੀਤ ਤੁਸੀਂ ਸੁਖਜਿੰਦਰ ਸਿੰਦਾ ਦੀ ਆਵਾਜ਼ ਵਿੱਚ ਸੁਣਿਆ।
ਖੂਬਸੂਰਤ ਬਣੀ ਆ ਔਰ
ਸੋ ਦਾ ਇੱਕ ਘਰ ਬਣਾਇਆ ਜਿਵੇਂ ਬੱਚੇ ਤੇ ਇੱਥੇ ਘਰ ਖੇਡ। ਆਹ ਦੇਖੋ ਜੀ।
ਸੋ
David, can you give me my
Himalayan?
ਚਲੋ ਜੀ।
ਲਓ ਵੀ ਦੋਸਤੋ, ਲੇਕ ਲੂਇਸ ਦੇ ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ, ਦੇਖੀ ਲੇਕ ਲੂਇਸ ਜਿਹੜੀ ਹੈਗੀ ਆ, ਤਾਂ ਬੜੀ ਖੂਬਸੂਰਤ ਲੇਕ ਸੀ, ਝੀਲ ਸੀਗੀ। ਗਰਮੀਆਂ 'ਚ ਦੇਖਦੇ ਤਾਂ ਹੋਰ ਵੀ ਜ਼ਿਆਦਾ ਖੂਬਸੂਰਤ ਲੱਗਦੀ ਆ, ਕਿਉਂਕਿ ਉਹਦਾ ਰੰਗ ਹਰਿਆ ਹੁੰਦਾ, ਜਿਵੇਂ ਭਾਜੀ ਨੇ ਪਹਿਲਾਂ ਦੱਸਿਆ ਸੀ, ਤੇ ਬਹੁਤ ਸੋਹਣਾ ਰੰਗ ਹੁੰਦਾ ਉਹਦਾ ਤੇ ਪਾਣੀ ਦਾ। ਤੇ ਅੱਜ ਕੱਲ੍ਹ ਫਿਰ ਸਾਰਾ ਕਿਉਂਕਿ ਬਰਫ਼ ਨਾਲ ਉਹ ਜੰਮ ਗਈ ਸੀ, ਤੇ ਫਿਰ ਵੀ ਅਸੀਂ ਚਲੋ ਸੋਚਿਆ ਵੀ ਦੇਖ ਆਉਂਦੇ ਆ, ਤੇ ਲੋਕੀ ਸਕੇਟਿੰਗ ਕਰਦੇ ਸੀ ਉੱਤੇ। ਤੇ ਹੁਣ ਆਪਾਂ ਉਸੇ ਜਿਹੜੀ ਘੁੰਮਣ ਘੇਰੀਆਂ ਪਾਉਂਦੀ ਹੋਈ ਸੜਕ ਤੇ ਵਾਪਸ ਆ ਗਏ ਆ, ਤੇ ਇਹ ਫੇਰ ਹਾਈਵੇ ਤੇ ਚੜ੍ਹ ਜਾਣੀ ਹੁਣ, ਤੇ ਬੈਂਫ ਨੂੰ ਹੁਣ ਦੁਬਾਰਾ ਆਪਾਂ ਪਿੱਛੇ ਨੂੰ ਤੁਰਨਾ। ਤੇ ਕਿਉਂਕਿ ਆਉਂਦਿਆਂ ਅਸੀਂ ਤੁਹਾਨੂੰ ਬੈਂਫ ਨਹੀਂ ਸੀ ਦਿਖਾਇਆ, ਹੁਣ ਬੈਂਫ ਟਾਊਨ ਜਿਹੜਾ ਆ, ਕਸਬਾ ਆ, ਉਹਦੇ ਜਾ ਕੇ ਤੁਹਾਨੂੰ ਲੈ ਕੇ ਚੱਲਾਂਗੇ ਉੱਥੇ, ਤੇ ਉਹ ਵੀ ਤੁਹਾਨੂੰ ਖੂਬਸੂਰਤ ਦਿਖਾਉਣੇ। ਜਿਹੜਾ ਬੈਂਫ ਆ, ਇੱਕ ਵਿਜ਼ਟਰ ਸਪੌਟ ਆ, ਇੱਕ ਸੈਲਾਨੀਆਂ ਦੇ ਆਉਣ ਦੀ ਜਿਹੜੀ ਹੁੰਦੀ ਚਾਹਤ ਹੁੰਦੀ ਹੈ ਕਿ ਉੱਥੇ ਪਹੁੰਚੀਏ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਤੇ ਹੁਣ ਬਸ ਆਪਾਂ ਚੰਦ ਹੀ ਪਲਾਂ ਦੇ ਵਿੱਚ ਜਿਹੜੀ ਹਾਈਵੇ ਆ, ਹਾਈਵੇ ਦੇ ਉੱਤੇ ਆਪਾਂ ਚੜ੍ਹ ਜਾਣਾ। ਜਦ ਤਾਈਂ ਆ ਦੇਖੋ ਵੀ ਧੁੱਪ ਜਿਹੜੀ ਆ ਬਹੁਤ ਹੀ ਖੂਬਸੂਰਤ ਲੱਗ ਗਈ ਆ, ਤੇ ਇੱਧਰ ਦੇਖੋ ਪਹਾੜ ਆ ਤੇ ਨਾਲ ਨਾਲ ਸੱਜੇ ਪਾਸੇ ਜਿੱਦਾਂ ਇੱਕ ਡਾਊਨ ਹਿੱਲ ਆ ਤੇ ਬਹੁਤ ਡੂੰਘੀ ਖੱਡ ਕਹਿ ਲਓ। ਤੇ ਆਪਾਂ ਜਾ ਰਹੇ ਹੁਣ, ਧੁੱਪ ਦਾ ਆਨੰਦ ਮਾਣ ਰਹੇ ਆ, ਕਿਉਂਕਿ ਗੱਡੀ ਦੇ ਵਿੱਚ ਤਾਂ ਇੰਨੀ ਠੰਡ ਨਹੀਂ ਲੱਗਦੀ, ਗੱਡੀ ਦੇ ਵਿੱਚ ਤੇ ਨਾਲ ਹੀਟ ਚੱਲਣ ਡਈ ਆ। ਤੇ ਬਾਹਰ ਇੰਨੀ ਸੋਹਣੀ ਜਿਹੜੀ ਆਹ ਚਿੱਟੀ ਚਾਦਰ ਵਿਛਾਈ ਆ ਦਾਤੇ ਨੇ, ਤੇ ਬੜਾ ਖੂਬਸੂਰਤ ਨਜ਼ਾਰਾ। ਤੇ ਬਸ ਇੱਥੇ ਜਿੱਦਾਂ ਇਹ ਹਾਈਵੇ ਤੋਂ ਥੋੜ੍ਹਾ ਜਿਹਾ, ਜਿੱਦਾਂ ਇੱਕ ਅੱਧਾ, 1.5 ਕਿਲੋਮੀਟਰ, 2 ਕਿਲੋਮੀਟਰ ਸੀਗੀ ਜਿਹੜੀ ਲੇਕ ਲੂਈਜ਼ ਆ। ਤੇ ਬਸ ਆਹ ਦੇਖੋ ਬ੍ਰਿਜ ਆ ਗਿਆ, ਇੱਥੇ ਨਾਲ ਰਿਵਰ ਆ ਜਾਂਦੀ ਜਿਹੜੀ, ਤੇ ਇਹ ਪਾਣੀ ਬੜਾ ਖੂਬਸੂਰਤ ਹੁੰਦਾ ਜਦੋਂ ਗਰਮੀਆਂ ਹੁੰਦੀਆਂ। ਤੇ ਆਹ ਹੁਣ ਆਪਾਂ ਇੱਧਰੋਂ ਬਸ ਜੀ ਹਾਈਵੇ ਤੇ ਥੋੜ੍ਹੇ ਚਿਰ ਤਾਈਂ ਪੈ ਜਾਣਾ। ਤੇ ਫਿਰ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ, ਅਗਲਾ ਜਿਹੜਾ ਦ੍ਰਿਸ਼ ਆ ਉਹ ਵੀ ਦਿਖਾਵਾਂਗੇ। ਤੇ ਕਿਉਂਕਿ ਇੱਥੇ ਜਿਹੜੀਆਂ ਸੜਕਾਂ ਨਾ, ਇੱਕ ਵਾਰੀ ਜਦੋਂ ਤੁਸੀਂ ਮਾੜਾ ਜਿਹਾ ਵੀ ਕਿਤੇ ਘੁੰਮਣ ਘੇਰੀਆਂ 'ਚ ਪੈ ਕੇ ਤੇ ਭੁੱਲ ਜਾਂਦੇ ਆ, ਤੇ ਫਿਰ ਮੁੜ ਕੇ ਕਈ ਕਈ ਕਿਲੋਮੀਟਰ ਤੁਹਾਨੂੰ ਚਲਾਉਣੀ ਪੈਂਦੀ ਗੱਡੀ, ਤੇ ਫਿਰ ਉੱਥੋਂ ਜਾ ਕੇ ਯੂ ਟਰਨ ਲੈਣਾ ਪੈਂਦਾ। ਤੇ ਬਸ ਆਹ ਦੇਖੋ ਹੁਣ ਜਿਹੜੀ ਆ ਵਿਲੇਜ ਰੋਡ ਆ, ਤੇ ਵਿਲੇਜ ਰੋਡ ਤੋਂ ਅੱਗੇ ਜਾ ਕੇ ਆਪਾਂ ਜਿਹੜਾ ਹਾਈਵੇ ਤੇ ਪੈ ਜਾਣਾ ਦੋਸਤੋ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਿਹੜੀ ਆ ਇੱਥੋਂ ਦਾ ਜਿਹੜਾ ਸਾਡਾ ਲੇਕ ਲੂਈਜ਼ ਦਾ ਵਧੀਆ ਲੱਗਿਆ ਹੋਊਗਾ। ਤੇ ਤੁਹਾਡਾ ਧੰਨਵਾਦ, thanks ਤੇ ਮੈਰਸੀ। ਮੈਰਸੀ ਆਪਾਂ ਇਹ ਫਰੈਂਚ ਦਾ ਸ਼ਬਦ ਆ, thanks ਮਤਲਬ ਧੰਨਵਾਦ ਆ। ਤੇ ਬੈਂਫ ਹੁਣ ਆ ਦੇਖੋ, ਬੈਂਫ ਨੂੰ ਆਪਾਂ ਸਿੱਧੇ ਜਿਹੜੇ ਚਾਲੇ ਆ ਉਹ ਲੱਗੇ ਜੀ ਪਾਉਣ ਤੇ ਹਾਈਵੇ ਦੇ ਉੱਤੇ ਲੱਗੇ ਚੜ੍ਹਨ। ਤੇ ਹਾਈਵੇ ਦੇ ਵਿੱਚ ਮਰਜ ਕਰਨ ਲਈ ਦੋਸਤੋ ਫਿਰ ਹੁਣ ਆਪਾਂ ਨੂੰ ਸਪੀਡ ਜਿਹੜੀ ਆ ਵਧਾਉਣੀ ਪੈਣੀ ਆ। ਤੇ 80-90 ਦੀ ਸਪੀਡ ਆ, ਪਿੱਛੋਂ ਤੇ 50 ਕੁ ਤੇ ਆਏ ਸੀ ਤੇ ਹੁਣ ਖਿੱਚ ਦੇਣੀ ਆਪਾਂ, ਕਿਉਂਕਿ ਹਾਈਵੇ ਦੇ ਵਿੱਚ ਗੱਡੀਆਂ ਤੇਜ਼ ਆਉਂਦੀਆਂ ਹੁੰਦੀਆਂ ਤੇ ਓਨੀ ਸਪੀਡ ਤੇ ਤੁਹਾਨੂੰ ਜਿਹੜਾ ਆ ਰੱਖਣੀ ਪੈਂਦੀ ਹੈ ਸਪੀਡ। ਤੇ ਦੇਖਣਾ ਵੀ ਪੈਂਦਾ ਵੀ ਅੱਗੇ ਪਿੱਛੇ ਕੋਈ ਗੱਡੀ ਤਾਂ ਨਹੀਂ ਪਿਛਲੇ ਪਾਸੇ ਆਉਂਦੀ। ਸੋ ਬੜਾ ਸੇਫ ਆ। ਮੈਂ ਹੁਣ ਵਿੱਚ ਸੜਕ ਦੇ ਅੱਗੇ ਇੱਧਰ ਜਾ ਰਿਹਾ, ਜਿਹੜਾ ਮੇਨ ਜਿਹੜੀ ਆ ਗਈ ਹਾਈਵੇ। ਤੇ ਲਓ ਬੈਂਫ ਨੂੰ ਪਾਤੇ ਜੀ ਚਾਲੇ। ਇੱਥੋਂ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਕਲੀਅਰ ਨਹੀਂ ਦਿਖਣੀ ਕਿਉਂਕਿ ਸੂਰਜ ਦੇਵਤਾ ਅੱਗੇ ਆਪਣੀਆਂ ਲਸ਼ਕੋਰਾਂ ਮਾਰ ਰਿਹਾ ਏ। ਤੇ ਫਿਰ ਆਪਾਂ ਅੱਗੇ ਜਾ ਕੇ ਸਾਂਝ ਪਾਉਂਦੇ ਆ ਇੱਥੋਂ ਬੈਂਫ ਪਹੁੰਚ ਕੇ। ਠੀਕ ਹੈ ਦੋਸਤੋ।
ਲਓ ਵੀ ਦੋਸਤੋ, ਆਹ ਇੱਥੇ ਕੋਈ ਸਫ਼ਰ ਤੋਂ ਕੋਈ ਬਾਥਰੂਮ ਦੀ ਵਗੈਰਾ ਦੀ ਜ਼ਰੂਰਤ ਪਵੇ ਤਾਂ ਇੱਥੇ ਇਹ ਠਹਿਰਾਂ ਬਣੀਆਂ। ਇੱਥੇ ਕੋਈ ਕਚਰਾ ਵਗੈਰਾ ਹੁੰਦਾ, ਕਿਉਂਕਿ ਇਹ ਕਦੇ ਵੀ ਕਿਤੇ ਵੀ ਨਹੀਂ ਦੇਖਿਆ ਵੀ ਅਸੀਂ ਕਚਰਾ ਕਿਤੇ ਰੋਡਾਂ ਦੇ ਉੱਤੇ ਜਾਂ ਆਸੇ ਪਾਸੇ ਸਿੱਟਿਆ ਹੋਵੇ। ਤੇ ਇੱਕ ਡਸਟਬਿਨ ਲੱਗੇ ਆ ਜਿਵੇਂ, ਤੇ ਉਹ ਬਾਥਰੂਮ ਬਣੇ ਆ। ਤੇ ਪਰ ਇਹ ਨਹੀਂ ਵੀ ਜਿੱਥੇ ਮਰਜ਼ੀ ਕੋਈ ਖੜ੍ਹ ਕੇ ਬਾਥਰੂਮ ਕਰ ਲੇ, ਬਕਾਇਦਾ ਬਾਥਰੂਮ ਬਣਾਏ ਗਏ ਆ, ਉੱਥੇ ਬਾਥਰੂਮ ਕਰ ਸਕਦਾ ਕੋਈ। ਤੇ ਇਹਦੇ 'ਚ ਡਸਟਬਿਨ ਬਣਿਆ, ਜਿਹੜੇ ਡਸਟਬਿਨ 'ਚ ਕੋਈ ਵੀ ਕਚਰਾ ਜਿਹੜਾ ਉਹ ਪਾਇਆ ਜਾ ਸਕਦਾ। ਇਹ ਇਸ ਤਰ੍ਹਾਂ ਹੀ ਬਣੇ ਆ ਸਾਰੇ।
ਆ ਦੇਖੋ ਜੀ ਕਚਰਾ ਜਿਹੜਾ ਸਾਡੇ ਭੁਪਿੰਦਰ ਸਿੰਘ ਜੀ ਨੇ ਦਾ ਸਾਹਿਬ ਆ, ਜਿਹੜਾ ਕਚਰਾ ਇਹ ਡਸਟਬਿਨ ਬਣੇ ਆ, ਉਹਨਾਂ 'ਚ ਸਿੱਟਣਗੇ। ਆਹ ਦੇਖੋ, ਡਸਟਬਿਨ 'ਚ ਸਿੱਟਿਆ ਗਿਆ ਕਚਰਾ। ਤੇ ਉਹ ਬਾਥਰੂਮ ਆ ਪਿਛਲੇ ਪਾਸੇ ਜੀ?
ਹਾਂਜੀ।
ਉਹ ਬਾਥਰੂਮ ਬਣੇ ਆ ਜੀ ਪਿਛਲੇ ਪਾਸੇ।
ਹਾਂਜੀ, ਇਹ ਹਾਈਵੇ ਤੇ ਜਦੋਂ ਲੋਕ ਆਉਂਦੇ ਆ ਤਾਂ ਉਹਨਾਂ ਦੇ ਫਿਰ ਰੁਕਣ ਲਈ ਆ ਰੈਸਟ ਏਰੀਆ ਹੁੰਦਾ, ਜਿੱਥੇ ਲੋਕ ਆਰਾਮ ਕਰ ਲੈਂਦੇ ਥੋੜਾ ਚਿਰ ਲਈ। ਜਾਂ ਵਾਸ਼ਰੂਮ ਨੂੰ ਕਿਸੇ ਨੂੰ ਵਾਸ਼ਰੂਮ ਜਾਣਾ ਹੁੰਦਾ, ਉਹਨਾਂ ਲਈ ਵਾਸ਼ਰੂਮ ਬਣੇ ਆ। ਇਹ ਸਹੂਲਤਾਂ, ਜਾਂ ਗੱਡੀ 'ਚ ਤੁਹਾਡੇ ਗਾਰਬੇਜ ਜ਼ਿਆਦਾ ਹੋ ਗਿਆ ਤੇ ਬਿਲਕੁਲ ਤੁਹਾਡੇ ਕੋਲ ਸੁੱਟਣ ਵਾਲੀਆਂ ਚੀਜ਼ਾਂ, ਉਹ ਰੀਸਾਈਕਲ ਦੇ ਅਲੱਗ ਰੱਖੇ ਹੋਏ ਆ, ਇੱਧਰ ਗਾਰਬੇਜ ਦੇ ਅਲੱਗ ਰੱਖੇ ਆ।
ਅੱਛਾ।
ਸੋ ਕੂੜਾਦਾਨ ਇਹਦਾ ਆ ਜਿਹੜੇ ਹੈਗੇ ਆ ਤਾਂ ਰੀਸਾਈਕਲ ਵਾਲੇ ਆ, ਹਨਾ?
ਰੀਸਾਈਕਲ ਵਾਲੇ, ਉਹ ਹੋ ਗਿਆ ਰੀਸਾਈਕਲ।
ਇਹ ਜਿਹੜੀਆਂ ਇਹ ਚੀਜ਼ਾਂ ਨਾ, ਇਹ ਬੰਦੇ ਨੂੰ ਇਹ ਮਿੱਠੀਆਂ ਜੇਲ੍ਹਾਂ ਹੈ।
ਪਲਾਸਟਿਕ ਦੀਆਂ ਚੀਜ਼ਾਂ। ਹਾਂ।
ਇਹਨਾਂ ਦੇ ਕਰਕੇ ਨਹੀਂ ਬੰਦਾ ਜਾਂਦਾ ਫਿਰ ਉਸ ਪਾਸੇ। ਜਿਹੜਾ ਇੱਕ ਵਾਰੀ ਆ ਗਿਆ ਤੇ ਉਹ ਫਿਰ ਵਾਪਸ ਨਹੀਂ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ ਜੀ।
ਇੱਧਰ ਹੁਣ
ਤੇ ਇੱਥੇ ਕੋਈ ਸੱਜਣ ਰੁਕਦੇ ਆ, ਵੇਖੋ ਆਪਦੀਆਂ ਯਾਦਾਂ ਇੱਥੇ ਛੱਡ ਕੇ ਜਾਂਦੇ ਆ। ਆਹ ਬਰਫ਼ ਦਾ ਬਣਾ ਕੇ ਜਾਂਦੇ ਆ ਇੱਥੇ ਸਨੋ ਦਾ।
ਵਾਹ ਜੀ। ਤੇ ਆਪਾਂ ਹੁਣ ਚਾਲੇ ਪਾਈਏ, ਬੈਂਫ ਦੇ ਦਰਸ਼ਨ ਕਰਾਈਏ ਸਾਰਿਆਂ ਨੂੰ।
ਹਾਂਜੀ।
ਇਹ ਤਾਂ ਛੋਟੀ ਜਿਹੀ ਆਪਾਂ ਵੀ ਬ੍ਰੇਕ ਲਈ ਇੱਕ ਰਸਤੇ 'ਚ ਤੇ
ਬਿਲਕੁਲ ਜੀ।
ਇਹ ਜਿਹੜੀ ਬ੍ਰੇਕ ਆ, ਇਹਦੇ 'ਚ ਆਪਾਂ ਇੱਥੇ ਰੁਕੇ ਸੀ, ਨਾਲ ਅਸੀਂ ਕਿ ਚਲੋ ਵਾਸ਼ਰੂਮ ਜਾ ਆਉਣੇ, ਨਾਲੇ ਗਾਰਬੇਜ ਸੀਗਾ ਉਹ ਸੁੱਟਤਾ ਨਾਲ। ਬਸ ਹਾਈਵੇ ਤੋਂ ਇਧਰੋਂ ਲੇਕ ਲੂਇਸ ਤੋਂ ਆਏ ਆ। ਲਓ ਵੀ ਦੋਸਤੋ, ਲੇਕ ਲੂਇਸ ਤੋਂ ਅਸੀਂ ਆ ਗਏ ਤੇ ਬੈਂਫ ਦੇ ਬਿਲਕੁਲ ਨੇੜੇ ਆ। ਤੇ ਬੈਂਫ ਤੇ ਪਹੁੰਚਣ ਤੋਂ ਪਹਿਲਾਂ ਇੱਕ ਜਿੱਦਾਂ ਕਹਿ ਲਓ ਵੀ ਆਪਾਂ ਇੱਥੇ ਇੱਕ ਬ੍ਰੇਕ ਲਈ ਆ, ਸਾਹ ਲਿਆ ਥੋੜਾ ਚਿਰ। ਤੇ ਇਸ ਬ੍ਰੇਕ ਦੇ ਵਿੱਚ ਆਪਾਂ ਦੇਖਿਆ ਵੀ ਇੱਥੇ ਜਿਹੜੇ ਆ ਨਾਲ ਵਾਸ਼ਰੂਮ ਬ੍ਰੇਕਸ ਲਈਆਂ, ਇੱਥੇ ਲਈ ਆ ਬ੍ਰੇਕ, ਤੇ ਨਾਲ ਗਾਰਬੇਜ ਸੀਗਾ ਕੁਛ, ਉਹ ਸੁੱਟਿਆ ਸਾਰਾ। ਤੇ ਇੱਧਰ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਨੇ, ਇਹ ਮਿੱਠੀਆਂ ਜੇਲ੍ਹਾਂ ਆ। ਆਹ ਜਿਹੜੇ ਹਸੀਨ ਦ੍ਰਿਸ਼ ਨੇ, ਕੁਦਰਤੀ ਨਜ਼ਾਰੇ ਨੇ, ਇਹ ਤੁਸੀਂ ਦੇਖ ਸਕਦੇ ਆ ਹਾਈਵੇ ਦੇ ਉੱਤੇ। ਤੇ ਠੀਕ ਆ ਜੀ। ਤੇ
ਹਾਂਜੀ, ਦੁਬਾਰਾ ਜੀ, ਦੁਬਾਰਾ। ਹਾਂਜੀ।
ਦੋਸਤੋ, ਪਹੁੰਚ ਗਏ ਜੀ ਬੈਂਫ। ਤੇ ਬੈਂਫ ਹੁਣ ਭੁੱਖ ਲੱਗੀ ਸੀ। ਲੇਕ ਲੂਈਸ ਵੀ ਤੁਹਾਨੂੰ ਪਤਾ ਸੀ, ਵਾਕ ਕਰਕੇ ਆਏ, ਤੁਹਾਨੂੰ ਕਿੰਨਾ ਕੁਝ ਦਿਖਾਇਆ ਉੱਥੇ। ਤੇ ਆਉਂਦਿਆਂ ਰਸਤੇ 'ਚ ਵੀ ਬ੍ਰੇਕ ਲਈ ਇੱਕ, ਤੇ ਹੁਣ ਬੈਂਫ ਆਏ ਜੀ, A&W restaurant 'ਚ ਬੈਠੇ ਆ ਤੇ ਬਰਗਰ ਲਏ ਆਪਾਂ, ਹੁਣ ਖਾ ਕੇ ਪੂਰਾ ਲੁਤਫ ਲੈਂਦੇ ਜੀ ਇਹਦਾ, ਤੇ ਫਿਰ ਆਪਾਂ ਕੈਲਗਰੀ ਨੂੰ ਚਾਲੇ ਪਾਉਣੇ ਆ ਥੋੜ੍ਹੇ ਚਿਰ ਬਾਅਦ। ਲਓ ਜੀ, ਛਕੋ ਜੀ।
Continue on Banff Avenue for 3 kilometers.
ਸੋ ਇਹ ਦੋਸਤੋ, ਇਹ ਬੈਂਫ ਸੀ। ਬੈਂਫ ਕਿਉਂਕਿ ਜ਼ਿਆਦਾ ਇੱਥੇ ਜ਼ਿਆਦਾ ਆਹ ਜਿਹੜੀ ਸਨੋ ਬਰਫ਼ ਪਈ ਕਰਕੇ ਚਿੱਕੜ ਜਿਹਾ ਬਹੁਤ ਆ ਤੇ ਵਾਕ ਵੂਕ ਕਰਨ ਦਾ ਤੇ ਜ਼ਿਆਦਾ ਮਜ਼ਾ ਨਹੀਂ ਸੀ ਆਉਣਾ। ਪਰ ਇਹੀ ਸੀਗਾ ਵੀ ਇੱਥੇ ਆਹ ਦੇਖਿਆ ਬਹੁਤੇ ਅੱਜ ਜ਼ਿਆਦਾ ਸੈਲਾਨੀ ਵੀ ਨਹੀਂ ਅੱਜ ਦਿਖੇ ਸਾਨੂੰ। ਤੇ ਸੜਕਾਂ ਬਹੁਤੀਆਂ ਸਾਫ਼-ਸਾਫ਼ ਹੀ ਸੀ, ਬਹੁਤਾ ਜ਼ਿਆਦਾ ਨਹੀਂ ਸੀ ਰਸ਼। ਤੇ ਫਿਰ ਵੀ ਅਸੀਂ ਵਿੱਚੋਂ ਦੀ ਟਾਊਨ ਦੇ ਨਿਕਲ ਕੇ ਆਏ ਹਾਂ, ਜ਼ਿਆਦਾ ਸਮਾਂ ਨਹੀਂ ਆਪਾਂ ਇੱਥੇ ਲਾਇਆ। ਮੇਨ ਜਿਹੜੀ ਸੀਗੀ ਉਹ ਲੇਕ ਲੂਈਜ਼ ਆਪਾਂ ਦੇਖੀ ਆ ਤੇ ਬੈਂਫ ਦੇ ਵਿੱਚ ਜਿੰਨਾ ਕੁ ਉਹ ਸਟਰੀਟ ਅੱਗੇ ਤੁਹਾਨੂੰ ਭਾਜੀ ਹੁਣਾਂ ਦਿਖਾਈ ਆ, ਮੇਨ ਉਹੀ ਸਟਰੀਟਾਂ ਦੋ ਕੁ ਹੈਗੀਆਂ। ਬਾਕੀ ਜੇ ਅਸਲ ਬੈਂਫ ਦੇ ਵਿੱਚ ਉੱਤੇ ਗੰਡੋਲੇ 'ਚ ਜਾਣਾ ਹੋਵੇ ਤੇ ਉਹ ਸਮਰ ਦੇ ਵਿੱਚ, ਗਰਮੀਆਂ ਦੇ ਵਿੱਚ ਬਹੁਤ ਉਹਦਾ ਵੀ ਮਜ਼ਾ ਹੁੰਦਾ ਆ। ਤੇ ਟਨਲ ਮਾਊਂਟੇਨ ਤੇ ਬਾਕੀ ਅਪਰ ਹੌਟ ਸਪਰਿੰਗ, ਉਹ ਜਿੱਥੇ ਪਾਣੀ ਨਿਕਲਦਾ ਜੀ ਧਰਤੀ ਚੋਂ ਗਰਮ, ਤੇ ਉਹ ਵੀ ਵਧੀਆ ਹੁੰਦਾ। ਪਰ ਹੁਣ ਕਿਉਂਕਿ ਸਾਡੇ ਕੋਲ ਟਾਈਮ ਥੋੜਾ ਅੱਜ ਤੇ ਥੋੜਾ ਸਮਾਂ, ਫਿਰ ਅੱਗੇ ਕੈਲਗਰੀ ਵੀ ਪਹੁੰਚਣਾ, ਉੱਥੇ ਜਾ ਕੇ ਇੰਟਰਵਿਊ ਆ। ਤੇ ਬਾਕੀ ਚਲੋ ਜਿੰਨੀ ਕੁ ਬਣੀ ਵੀਡੀਓ ਜੀ ਤੁਸੀਂ ਇੰਜੋਏ ਕੀਤੀ ਹੋਊਗੀ। ਠੀਕ ਹੈ ਜੀ।
ਨੀਵਾਂ ਕਰਿਓ ਆ, ਨੀਵਾਂ ਕਰਿਓ ਜੀ। ਇਹ ਇੱਥੇ ਮੇਲਾ ਲੱਗਿਆ ਹੁੰਦਾ ਜਿਵੇਂ। ਪਾਰਕ ਹੈ।